ਵੋਦਾਨ ਸਬਾਹ ਹਲਕਾ ਦਾਜਾ ਸਾਸੀ ਦੇ ਪਿੰਡ ਡੱਗ ਤੂ ਤੇ ਪਿੰਡ ਤੇ ਬੜਾ ਮਸ਼ਹੂਰ ਪਿੰਡ ਹੈ ਉੱਥੇ ਖੜੇ ਹਾਂ ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਸਾਡਾ ਇੱਕ ਬਹੁਤ ਹੀ ਦਾ ਬਹੁਤ ਹੀ ਬਹੁਤ ਹੀ ਵਧੀਆ ਨੌਜਵਾਨ 23 ਸਾਲ ਉਮਰ ਦਾ ਸ਼ਮਸ਼ੇਰ ਸਿੰਘ ਜਿਹੜਾ 2 ਦਿਨ ਪਹਿਲਾਂ ਸ਼ਹੀਦ ਹੋ ਗਿਆ ਦੇਸ਼ ਦੀ ਸਖਿਆ ਕਰਦਾ ਤੇ ਮੈਂ ਅੱਜ ਪਰਵਾਦ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਦਿੱਲੀ ਦੇ ਉਹਨਾਂ ਨੇ ਸਾਡੀ ਡਿਊਟੀ ਲਈ ਮੇਰੇ ਤੇ ਬਲਦੇਵ ਉਹਨਾਂ ਦੀ ਕਿ ਪਰਿਵਾਰ ਨੂੰ ਮਿਲ ਕੇ ਆਇਆ ਜਾਵੇ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਮੁੰਡੇ ਅਰਤੀ ਹੋਏ ਬਹੁਤ ਸਾਰੀਆਂ ਰੋਹ ਜੀ ਦੂਜੇ ਚੌਥੇ ਦਿਨ ਇਦਾਂ ਦੀ ਸ਼ਹਾਦਤ ਕੋਈ ਪੰਜਾਬੀਆਂ ਦੀ ਹੋ ਜਾਂਦੀ ਹੈ ਸਿੱਖਾਂ ਦੀ ਹੋ ਜਾਂਦੀ ਹੈ ਸੋ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ ਹੈ ਇਨਾਂ ਦੇ ਪੁੱਤਰ ਨੇ ਦੇਸ਼ ਦੇ ਲਈ ਆਪਣੀ ਸ਼ਹਾਦਤ ਜਿਹੜੀ ਦਿੱਤੀ ਆ ਬਾਰਡਰ ਦੇ ਕੰਢੇ ਦੇ ਉੱਤੇ ਜਿੱਥੇ ਬੰਦਾ ਅੱਜ ਜਿੰਨੀ ਠੰਡ ਆ ਜਿੰਨੀ ਧੁੰਦ ਆ ਬਾਅਦ ਉੱਥੇ ਮੇਰੇ ਕਲ 0.0 ਡਿਗਰੀ ਤੋਂ ਵੀ ਬਹੁਤ ਥੱਲੇ ਮਤਲਬ ਟੈਂਪਰੇਚਰ ਇੰਨੀ ਠੰਡ ਹੁੰਦੀ ਆ ਕਿ ਬੰਦਾ ਪਦੇ ਤੰਨ ਨੇ ਸਾਡੇ ਫੌਜੀ ਜਵਾਨ ਜਿਹੜੇ ਇੰਨਾਂ ਥਾਵਾਂ ਤੇ ਜਾ ਕੇ ਦੇਸ਼ ਦੀ ਸਖਿਆ ਕਰਦੇ ਆ ਸੋ ਆਪਾਂ ਜੋ ਵੀ ਪ੍ਰਵਾਦ ਕਹੂਗਾ ਉਹਦੀ ਜਾਦ ਵੀ ਬਣਾਵਾਂਗੇ ਪਿੰਡ ਦੇ ਵਿੱਚ ਗੇਟਵੇ ਬਣਾਵਾਂਗੇ ਖੋਦ ਵੀ ਜਿਹੜੀ ਪਿੰਡ ਨੂੰ ਕੋ ਲੋੜ ਹੋਈ ਆਪਾਂ ਸ਼ਮਸ਼ੇਰ ਦੇ ਨਾਂ ਤੇ ਬਣਾਵਾਂਗੇ ਉਹ ਪਰਵਾਦ ਨੂੰ ਜਿਹੜੀ ਆਤਕਤਾ ਉੱਤੇ ਵੀ ਸੀਐਮ ਸਾਹਿਬ 1 ਕਰੋੜ ਰੁਪਇਆ ਜਿਹੜਾ ਉਹ ਮਦਦ ਕਰਦੇ ਆ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਇਸ ਪਰਵਾਦ ਦੀ ਵੀ ਮਤ ਜਿਹੜੀ ਉਹ ਕਰਨਗੇ ਖੋਦ ਵੀ ਜੋ ਪਰਵਾਦ ਨੂੰ ਮਤ ਦੀ ਲੋੜ ਹੋਊਗੀ ਦੇਖੋ ਉਹ ਤਾਂ ਸ਼ਹੀਦ ਹੋ ਗਿਆ ਪਰ ਸਾਡਾ ਹੁਣ ਫਰਜ਼ ਬਣਦਾ ਸਾਹ ਦੇਂਦਾ ਕਿ ਆਪਾਂ ਸ਼ਹੀਦਾਂ ਦੇ ਪਰਵਾਦਾਂ ਦਾ ਪਿੱਛੇ ਮਾਨਤਾ ਕਰੀਏ ਉਹਨਾਂ ਦੀ ਮਦਦ ਕਰੀਏ ਉਹਨਾਂ ਦੇ ਬੱਚੇ ਉਹਨਾਂ ਦੇ ਭੈਣ ਭਰਾਵਾਂ ਦੀ এডਿਊਕੇਸ਼ਨ ਇਹ ਜਿਹੜੇ ਬੰਦੇ ਆ ਬਾਰਡਰ ਦੇ ਉੱਤੇ ਸਾਡੀ ਰਾਜ ਸਿੱਖ ਬਣਾਦੀ ਹੈ ਮਿਹਨਤ ਹੁਣੇ ਜਦੋਂ ਉਹਦੇ ਡੈਡੀ ਦੱਸ ਰਿਹਾ ਸੀਗਾ ਕਿ ਜਦੋਂ ਪੜਦਾ ਸੀਗਾ ਉਹ ਨਾਲ ਮਟਰ ਵੀ ਤੋੜਦਾ ਸੀ ਆਲੂ ਵੀ ਫੜਦਾ ਵਰਦੀ ਲਾ ਕੇ ਉਸੇ ਨੇ ਕੰਮ ਵੀ ਕਰਦਾ ਸੀ 12 ਜਮਾਤ ਤੱਕ ਪੜ ਕੇ ਦਸਾਂ ਨੋਹਾਂ ਦੀ ਕਿਰਤ ਕਰਕੇ ਇੱਥੇ ਸਾਡੇ ਬੱਚੇ ਵਿਚਾਰੇ ਕਰਦੇ ਇਸ ਏਰੀਆ ਦੇ ਵਿੱਚ ਨਾਲ ਪੜਦੇ ਨਾਲ ਆਪਣੇ ਮਾਪਿਆਂ ਦੇ ਨਾਲ ਆਪਣੇ ਮਾਂ ਦੇ ਨਾਲ ਸਾਡੀਆਂ ਧੀਆ ਵੀ ਇੱਥੇ ਕੰਮ ਕਰਦੀਆਂ ਸਾਡੀਆਂ ਭੈਣਾਂ ਵੀ ਕੰਮ ਕਰਦੀ ਏਹ ਦਹਾ ਨਵਾਂ ਦੀ ਕਿਰਤ ਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਤੇ ਦੇਸ਼ ਲਈ ਸ਼ਹਾਦਤ ਜਿਹੜੀ ਉਹਨੇ ਦਿੱਤੀ ਆ ਉਹ ਅਸੀਂ ਅਸੀਂ ਇਹਨਾਂ ਦੇ ਨਾਲ ਆ ਬਿਲਕੁਲ ਸਰਕਾਰ ਹੱਥ ਇਹਨਾਂ ਦੀ ਮਦਦ ਕਰੂਗਾ ਮੈਂ ਬਸ ਅਫਸੋਸ ਕਰਨ ਆਇਆ ਸੀਗਾ ਔਰ ਪਰਵਾਦ ਨੂੰ ਵਿਸ਼ਵਾਸ ਦਿੋਣ ਆਇਆ ਸੀਗਾ ਸੀਐਮ ਸਾਹਿਬ ਨੇ ਡਿਊਟੀ ਲਈ ਤੇ ਮੈਂ ਚੰਡੀਗੜ੍ਹ ਤੋਂ ਚੱਲ ਕੇ ਮਤਲਬ ਜਿਹੜਾ ਇਹਨਾਂ ਨੂੰ ਮਿਲ ਆਇਆ ਸੀਗਾ ਉਹ ਮੈਂ ਮੈਂ ਬਹੁਤ ਬੱਲੇ ਉਹਨਾਂ ਦੇ ਡੈਡੀ ਮੇਰੇ ਨਾਲ ਖੜੇ ਆ ਬੜੇ ਤਗੜੇ ਬੰਦੇ ਬਹੁਤ ਹੌਸਲੇ ਦੇ ਨਾਲ ਬੜਾ ਮਾਣ ਹੈ ਇਹਨਾਂ ਨੂੰ ਕਿ ਸਾਡਾ ਪੁੱਤ ਦੇਸ਼ ਲਈ ਸੀਦ ਹੋ ਗਿਆ ਮਾਤਾ ਨੂੰ ਮਿਲਿਆ ਸਾਡੀ ਭੈਣ ਹੈ ਉਹ ਮਤਲਬ ਇਹ ਆ ਕਿ ਠੀਕ ਆ ਪੁੱਤ ਤੇ ਜਾਣਾ ਨਹੀਂ ਚਾਹੀਦਾ 23 ਸਾਲ ਦਾ ਗੱਭਰੂ ਵਜੇ 4 ਸਾਲ ਸ਼ਾਇਦ ਪਹਿਲਾਂ ਉਹ ਪਤਨੀ ਹੋਇਆ ਸੀਗਾ ਜਾਣਾ ਨਹੀਂ ਚਾਹੀਦਾ ਪਰ ਚਲੋ ਜਿੰਨੀ ਲਿਖੀ ਆ ਪ੍ਰਮਾਤਮਾ ਦੀ ਮਰਨਾ ਜੰਮਣਾ ਮਾ ਦਾ ਸੱਚੇ ਪਾਤਸ਼ਾਹ ਦੇ ਹੱਥ ਚ ਬਸ ਫਿਰ ਵੀ ਇਹ ਸਦਾ ਇਹਨਾਂ ਦਾ ਸਿਰ ਜਿਹੜਾ ਮਾਨ ਦੇ ਨਾਲ ਉੱਚਾ ਹੋਊਗਾ ਪਿੰਡ ਦਾ ਉੱਚਾ ਹੋਊਗਾ ਕਿ ਇਹਨਾਂ ਦਾ ਬੱਚੇ ਨਿਮਲ ਜਿਹੜਾ ਦੇਸ਼ ਲਈ ਬੰਦਾ ਜਿਹੜੀ ਸ਼ਹਾਦਤ ਦਿੱਤੀ ਹੈ ਬਸ ਆਪਾਂ ਅਫਸੋਸ ਹੀ ਕਰਨਾ ਹੈ ਦੁੱਖ ਦੁੱਖ ਸੰਜਣਾ ਕਰਨਾ ਹੈ ਭਾਈ ਚਮਸ਼ੇਰ ਸਿੰਘ ਨਾਹੀਂ ਚਮਸ਼ੇਰ ਸਿੰਘ ਨਾਹੀਂ 22 30 ਸਾਲ ਦੇ ਹੋਏ 22 30 ਸਾਲ ਦਾ ਇਹਨਾਂ ਵਿਚਾਰੇ ਨੇ ਬਹੁਤ ਮਿਹਨਤ ਕੀਤੀ ਅੱਜ ਨਾਲਾ ਜਿਹੜਾ ਭਰਤੀ ਆਇਆ ਸੀ ਆਇਆ ਸ਼ਿਮਸ਼ੇਰ ਸਿੰਘ ਜੀ ਉਹਨਾਂ। ਕਿੰਨੀ ਸਮਾਂ ਕਿੰਨਾ ਹੋ ਗਿਆ ਪਰਤੀ ਸਰ ਮੈਂ ਨਪੜਿਆ ਮੈਨੂੰ ਕੋਈ ਪਤਾ ਨਹੀਂ ਚਾਹੂੰ ਕਿ ਸਾਲਾਂ ਦਾ ਟਾਈਮ ਹੋਇਆ 4:30 ਸਾਲ ਦਾ। ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਾ ਫੋਨ ਉਹਦੇ ਬਾਰੇ। ਉਹਦੇ ਬਾਰੇ ਸਰ ਇੱਕ ਦਿਨ ਪਹਿਲੂ ਫੋਨ ਆਇਆ ਹੈ। ਸਰਕਾਰੀ ਜ਼ਮੀਨ ਹੈਗੀ ਸਟੇਡੀਅਮ ਵਾਲੇ ਬੰਦੇ ਨਾਲ। ਤੇ ਇਹ ਗੱਲਬਾਤ ਕੀਤੀ ਆ ਵਧੀਆ ਸੁਣੀ। ਤੇ ਦੂਜੇ ਦਿਨ ਅਸੀਂ ਡੀਕ ਚ ਬੈਠ ਰਹੇ ਆ 5:00 ਸਾਲ 9:00 ਵਜੇ ਤੋਂ। ਤੁਹਾਡੇ ਫੋਨ ਨਹੀਂ ਵੱਜਿਆ। ਫੋਨ ਨਹੀਂ ਆਇਆ 7:00 ਸਵੇਰ 7:00 ਵਜੇ ਤੱਕ। ਬਹੁਤਾਂ ਰਹਦੇ ਰਿਹਾ ਵੀ ਫੋਨ ਆਉਣਾ ਤੇ ਇਹ ਪਹਿਲੀ ਬੁਰਕੀ ਤੋੜੀ ਮੂੰਹ ਜੇ ਪਾਈ ਤੇ ਮੁੜ ਕੇ ਉਸ ਨੇ ਫੋਨ ਮਲਾਜਮਾਂ ਲਾਇਆ ਫੌਜੀਆ ਦੂਜਿਆਂ ਲਾਇਆ ਉਹਨਾਂ ਨੇ ਨਹੀਂ ਲਾਇਆ ਉਹ ਮੁੜ ਕੇ ਡਰੈੱਸ ਪੁੱਛਣ ਲੱਪਾਇਆ ਕਿ ਤੁਹਾਡਾ ਕਿੱਥੇ ਪਿੰਡ ਆ ਕਿਹੜੇ ਬੰਦੇ ਆ ਫਿਰ ਮੈਂ ਕਿਹਾ ਤੁਹਾਡਾ ਪਤੇ ਪਰਚੋਕੀ ਪਿੰਡ ਹੈ ਤੁਹਾਡਾ ਲੱਗੇ ਬਿਲਕੁਲ ਲੱਗੇ ਪਤੇ ਪਰਚੋਕੀ ਤੇ ਉਹ ਪੁੱਛਦੇ ਵੀ ਅਈ ਨਾਲੇ ਰਾ ਆਈਏ ਕਿ ਅੰਦਰ ਦੀ ਹੋਰ ਗਰੋੜੇ ਮੈਂ ਰਾਮ ਤੀਸ ਜਗਾਂਵੇਂ ਨੋ ਵਧੀਆ ਸੌਖਾ ਹੋਗੇ ਨਹੀਂ ਪਹਿਲਾਂ ਨਾ ਪੁੱਛਣਾ ਵੀ ਤੀ ਮੈਨੂੰ ਫੋਨ ਕਿਉਂ ਕਰਦੇ ਜੀ ਇੰਨਾ ਚਿਰ ਹੋ ਗਿਆ ਵੀ ਤੀ ਫੋਨ ਨਹੀਂ ਕੀਤੀ ਤੇ ਮੈਂ ਕਿ ਭਰਾ ਗਿਆ ਥੋੜਾ ਜਾਂ ਮੈਂ ਕਿ ਵੀ ਨਾ ਇੰਨਾ 4 ਸਾਲ ਹੋ ਗਿਆ ਨਹੀਂ ਫੋਨ ਕੀਤਾ ਅੱਜ ਕਿਉਂ ਕਰਦਾ ਮੈਂ ਕਿ ਭਰਾ ਗਿਆ ਪੂਰਾ ਕਿ ਭਰਾ ਗਿਆ ਉਹਨਾਂ ਨਾਲ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ ਉਹਦੇ ਯਾਰ ਦੋਸਤ ਆਉਂਦੇ ਆਂ ਤੇ ਆਉਣਾ ਤੁਹਾਨੂੰ ਮਿਲਣਾ ਮੈਂ ਚਲੋ ਹੋ ਸਕਦਾ ਮੈਂ ਜੀਆਂ ਦਾ ਪੂਰਾ ਹੌਸਲਾ ਬਤਾਇਆ ਮੈਂ ਕੋਈ ਗੱਲ ਨਹੀਂ ਉਹਦੇ ਯਾਰ ਦੋਸਤ ਹੁੰਦੇ ਆ ਉਹ ਆ ਕੇ ਮਲੇਗਾ ਨੂੰ ਤੇ ਜਦੋਂ ਵਾਵਾ 11 12 ਵਜ ਗਏ ਫਿਰ ਤੁਹਾਡੇ ਕੋ ਪਹੁੰਚਿਆ ਤੇ ਪਰ ਘੰਟੇ ਕੇ ਬਾਦ ਤਾਂ ਮੈਨੂੰ ਕੱਲੇ ਨਾਲ ਗੱਲ ਕਰਤੀ ਵੀ ਤਦੈਲਾ ਫੌਜੀ ਜਵਾਨੇ ਚਮਸ਼ੇਰ ਸਿੰਘ ਤੁਸੀਂ ਉਹਦੇ ਕੀ ਲੱਗਦੇ ਮੈਂ ਕਿ ਮੈਂ ਉਹਦਾ ਡੈਡੀ ਲੱਗਦਾ ਕਹਿੰਦਾ ਵੀ ਇਹਨਾਂ ਨੇ ਦੱਸਿਆ ਬਾਅਦ ਚ ਵੀ ਉਹ ਸ਼ਹੀਦ ਹੋ ਗਿਆ ਤੇ ਮੈਂ ਉਸ ਦਿਨ ਤੇ ਮੈਂ ਘਰ ਗੱਲ ਨਹੀਂ ਕੀਤੀ ਅੱਜ ਸਵੇਰੇ 6 ਵਜੇ ਮੈਂ ਘਰ ਦੱਸਿਆ ਤੁਹਾਨੂੰ ਪਤਾ ਹੀ ਫਿਰ ਅੱਗੋ ਜੋ ਨਹੀਂ ਉਸ ਸੰਭਾਲ ਲਏ ਜਾਂਦੇ ਜੀ ਫਿਰ ਬਹੁਤ ਜਿਆਦਾ ਰੋਏ ਕਰ ਲਾਏ ਤੇ ਫਿਰ ਮੈਂ ਬਹੁਤ ਵੱਡਾ ਹੌਲਾ ਕਰਕੇ ਮੈਂ ਵੀ ਆਸੇ ਪਾਸੇ ਰੋਲਿੰਦੇ ਰਹੇ ਇਹਨਾਂ ਨੂੰ ਦੱਸਿਆ ਨਹੀਂ ਮੈਂ ਦੋ ਤਿੰਨ ਦਿਨ ਪਿਆ ਗੱਲੋਗੇ ਲੜਕਾ ਵਿਆਹ ਸੀ ਤੁਹਾਡਾ ਨਹੀਂ ਜੀ ਵਿਆਹ ਨਹੀਂ ਸੀ ਕਿੰਨਾ ਕਮਾਨ ਹੈ ਆਪਣੇ ਪੁੱਤ ਤੇ ਦੇਸ਼ ਲਈ ਜਿਹੜਾ ਸੀ ਦੇਸ਼ ਵਾਤੇ ਉਹਦੇ ਬਹੁਤ ਵੱਡਾ ਮੈਨੂੰ ਉਹਤੇ ਮਾਣ ਹੈ ਜੇ ਮਾਣ ਹੈ ਉਹਤੇ ਤੇ ਮੈਂ ਵੀ ਨਹੀਂ ਕੋਈ ਗੱਲ ਕੀਤੀ ਮੈਂ ਵੀ ਚੁੱਪ ਚੋਪੀ ਕੀ ਤਰ੍ਹਾਂ ਦੋ ਤਿੰਨ ਦਿਨ ਵਾਕੇ ਮੈਂ ਨਹੀਂ ਦੱਸਣਾ ਘਰ ਜਿੰਜ ਉਹਨਾਂ ਘਰ ਪਹੁੰਚਣਾ ਉਹਦੇ ਆਪਣੇ ਜੀ ਰਿੰਦਵੀ ਜਿਹੜੇ ਜਿਹੜੇ ਇੱਥੇ ਚੀਜ਼ ਹੋ ਜਾਂਦੀ ਨੇ ਆਉਂਦੇ ਨੇ ਹਾਂਜੀ